ਪੋਹ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਕੌਮ ਦੇ ਲਈ ਵਾਰ ਦਿੱਤਾ ਸੀ ਤੇ ਇਸ ਪੋਹ ਦੇ ਮਹੀਨੇ ਨੂੰ ਗੁਰੂ ਸਾਹਿਬਾਨ ਦੇ ਪਰਿਵਾਰ ਦੀ ਯਾਦ ਨੂੰ ਲੈ ਕੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਨੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵੱਲੋਂ ਲੰਗਰ ਲਗਾਏ ਜਾਂਦੇ ਨੇ। ਤੇ ਉੱਥੇ ਸੰਗਤਾਂ ਦੇ ਵੱਲੋਂ ਇਸ ਤਰ੍ਹਾਂ ਦਾ ਲੰਗਰ ਲਗਾਇਆ ਗਿਆ ਹੈ, ਜਿਸ ਦੇ ਵਿੱਚ ਦੁਮਾਲਾ ਸਜਾਉਣ ਦੇ ਲੰਗਰ ਵੀ ਸਜਾਏ ਗਏ ਨੇ। ਤੇ ਉੱਥੇ ਸੰਗਤਾਂ ਦੇ ਵੱਲੋਂ ਇਸ ਦੁਮਾਲਾ ਸਜਾਉਣ ਤੇ ਦੱਸਦੇ ਕਿ ਘਰ ਆਉਣ ਵਾਲੀਆਂ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਉੱਥੇ ਛੋਟੇ ਬੱਚਿਆਂ ਵਿੱਚ ਵੀ ਦੁਮਾਲਾ ਸਜਾਉਣ ਦਾ ਉਤਸ਼ਾਹ ਜਿਹੜਾ ਕਿ ਦੇਖਣ ਯੋਗ ਸੀ। ਦੱਸਦੇ ਕਿ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜਨ ਦੇ ਲਈ ਪਿਛਲੇ ਕੁਝ ਸਾਲਾਂ ਤੋਂ ਵੱਖ-ਵੱਖ ਸਥਾਨਾਂ ਤੇ ਇਸ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਨੇ ਤੇ ਇਸ ਦੌਰਾਨ ਉਹਨਾਂ ਨੇ ਦੁਮਾਲਾ ਸਜਾਉਣ ਤੇ ਦਸਤਾਰ ਦੀ ਮਹੱਤਤਾ ਬਾਰੇ ਜਾਣਕਾਰੀ ਵੀ ਦਿੱਤੀ ਹੈ।
ਤੋਂ ਸ਼ੁਰੂ ਕੀਤਾ ਵਾ?
ਇਹ ਤਕਰੀਬਨ ਜੀ ਸਾਨੂੰ ਕਾਫੀ ਸਾਲ ਹੋ ਗਏ ਆ, ਤਕਰੀਬਨ 5-6 ਸਾਲ ਤੋਂ ਵੱਧ ਸਮਾਂ ਹੋ ਗਿਆ। ਖਾਸ ਕਰ ਸੁਲਤਾਨਪੁਰ ਲੋਧੀ ਤੋਂ ਅਸੀਂ ਇਹ ਸਫ਼ਰ ਸ਼ੁਰੂ ਕਰਿਆ ਹੋਇਆ ਦਸਤਾਰਾਂ ਦੇ ਕੈਂਪ ਵਾਸਤੇ, ਤਾਂ ਜੋ ਜਿਹੜੇ ਨੌਜਵਾਨ ਪਤਿਤ ਨੇ, ਕੇਸ ਕਤਲ ਕਰਾਉਂਦੇ ਆ, ਉਹਨਾਂ ਨੂੰ ਖਾਸ ਕਰ ਇਹ ਪ੍ਰੇਰਿਤ ਕਰਦੇ ਆ ਵੀ ਤੁਸੀਂ ਦਾੜੇ ਕੇਸ ਰੱਖੋ, ਗੁਰੂ ਵਾਲੇ ਬਣੋ, ਸਿੱਖ ਧਰਮ ਸ਼ਾਮਲ ਹੋਵੋ ਜੇ ਕੇਸ ਕਤਲ ਕਰਾਉਂਦੇ ਹੋ। ਇਸ ਕਰਕੇ ਜੀ।
ਨੌਜਵਾਨ ਦਾ ਦਸਤਾਰ ਸਜਾਉਣ ਆਉਂਦੇ, ਛੋਟੇ ਛੋਟੇ ਬੱਚੇ ਵੀ ਦੇਖੇ ਗਏ ਨੇ, 1.5-1.5, 2-2 ਸਾਲ ਦੇ। ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਬੱਚੇ ਬਣਾਉਂਦੇ ਨੇ?
ਹਾਂਜੀ, ਬੱਚਿਆਂ ਨੂੰ ਭਾਈ ਸਾਹਿਬ ਇਦਾਂ ਹੈ ਵੀ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਉਹਨਾਂ 10 ਗੁਰੂਆਂ ਨਾਮ, ਪੰਜਾਂ ਪਿਆਰਿਆਂ, ਪੰਜ ਤਖਤ, ਚਾਰ ਧਾਮ, ਮਤਲਬ ਵੀ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਉਹ ਸਾਰੀ ਅਸੀਂ ਸੁਣਦੇ ਆ। ਸੁਣ ਕੇ ਬੱਚੇ ਨੂੰ ਫਿਰ ਦਮਾਲਾ ਸਜਾਉਂਦੇ ਆ ਜੀ, ਵੀ ਤਾਂ ਜੋ ਬੱਚਾ ਪ੍ਰੇਰਿਤ ਹੋ ਕੇ ਸਿੱਖੀ ਤੋਂ ਗੁਰੂ ਵੱਲ ਬਸ ਜੁੜੇ, ਉਹਨੂੰ ਸਿੱਖ ਧਰਮ ਦੀ ਨੌਲੇਜ ਵਧੇ ਤੇ ਨਸ਼ਿਆਂ ਤੋਂ ਬਚ ਸਕੇ। ਹਾਂਜੀ,
ਮਾਛੀਵਾੜਾ ਸਾਹਿਬ ਕਿੰਨੇ ਦਿਨ ਲਈ ਲਗਾਇਆ ਗਿਆ ਉਰੇ?
ਮਾਛੀਵਾੜਾ ਸਾਹਿਬ ਜੀ 8 ਤੇ 9, 10, 9 ਤੇ 10 ਪੋਹ ਤੇ ਇੱਥੇ ਮਾਛੀਵਾੜਾ ਸਾਹਿਬ ਆ ਜੀ, ਤੇ 2 ਦਿਨ ਦਾ, ਤੇ ਉਹ ਤੋਂ ਬਾਅਦ 11, 12, 13 ਪੋਹ ਫਤਿਹਗੜ੍ਹ ਸਾਹਿਬ ਆ ਜੀ। ਹਾਂਜੀ ਹਾਂ,
ਤੇ ਕੀ ਕਹਿਣਾ ਚਾਹੁੰਦੇ ਜਿਹੜੇ ਨੌਜਵਾਨ ਪੀੜ੍ਹੀ ਆ ਨਸ਼ਿਆਂ ਵੱਲ ਜਾ ਰਹੀ ਆ, ਕੇਸ ਕਤਲ ਕਰਾ ਰਹੀ ਆ, ਉਹਨਾਂ ਨੂੰ ਸਿੱਖੀ ਨਾਲ ਜੋੜਨ ਲਈ?
ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ, ਜਿਹੜੇ ਨੌਜਵਾਨ ਖਾਸ ਕਰ, ਬਹੁਤ ਸਾਰਾ ਸਵਾਲ ਤੁਸੀਂ ਪੁੱਛਿਆ ਮੈਨੂੰ, ਵੀ ਜਿਹੜੇ ਨੌਜਵਾਨ ਵੀਰ ਆ ਸਾਡੇ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਮੁੜੋ, ਮੁੜੋ ਇਸ ਪਾਸੇ ਨੂੰ, ਵੀ ਸਿੱਖੀ ਵੱਲ ਨੂੰ ਬਾਣੀ ਪੜ੍ਹੋ, ਤੁਸੀਂ ਗੁਰੂ ਸਾਹਿਬ ਨੂੰ ਯਾਦ ਕਰੋ, ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਵੱਡਿਆਂ ਦੀਆਂ ਕੁਰਬਾਨੀਆਂ ਯਾਦ ਕਰੋ ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ। ਜਦੋਂ ਤੁਸੀਂ ਉਹਨਾਂ ਦਾ ਅਹਿਸਾਸ ਰੱਖੋਗੇ ਮਨ 'ਚ, ਤੁਸੀਂ ਕਦੇ ਵੀ ਨਸ਼ੇ ਵੱਲ ਨਹੀਂ ਜਾਓਗੇ। ਹਾਂ, ਜੇ ਨਸ਼ੇ ਵੱਲ ਨੂੰ ਮਨ ਜਾਂਦਾ ਏ ਤਾਂ ਉਹਦੇ ਲਈ ਤੁਹਾਨੂੰ ਗੁਰੂ ਅੱਗੇ ਅਰਦਾਸ ਤੇ ਮਹਾਰਾਜ ਦੀ ਬਾਣੀ ਦਾ ਸਹਾਰਾ ਲੈਣਾ ਬਹੁਤ ਜ਼ਰੂਰੀ ਆ। ਚੰਗਿਆਂ ਦੀ ਸੰਗਤ ਬਹਿਣਾ, ਚੰਗੇ ਜਿਹੜੇ ਗੁਰਮੁਖ ਪਿਆਰੇ ਨੇ ਉਹਨੇ ਸੰਗਤ ਕਰਨਾ ਤੇ ਆਪਣੇ ਮਨ ਨੂੰ ਦ੍ਰਿੜ ਕਰਨਾ। ਜੇ 7 ਸਾਲ ਤੇ 9 ਸਾਲ ਦੀ ਉਮਰ ਇਹ ਦ੍ਰਿੜ ਕਰ ਸਕਦੇ ਧਰਮ ਨਿਭਾਉਣਾ, ਤੇ ਅਸੀਂ ਤਾਂ ਐਡੀ ਐਡੀ ਉਮਰਾਂ ਦੇ ਹੋ ਗਏ ਆ। ਸਾਨੂੰ ਜ਼ਰੂਰ ਵੀਰੇ ਸੋਚ ਕੇ ਗੁਰੂ ਵਾਲੇ ਬਣ ਕੇ ਜੀਵਨ ਨਿਭਾਉਣਾ ਚਾਹੀਦਾ, ਨਸ਼ਿਆਂ ਤੋਂ ਗੁਰੇਜ਼ ਕਰਨਾ ਚਾਹੀਦਾ।
ਕੀ ਇਹ ਸੇਵਾ ਸਭਾ ਦਿਨਾਂ 'ਚ ਹੀ ਨਿਭਾਈ ਜਾਂਦੀ ਹੈ ਜਾਂ ਅੱਗੇ ਪਿੱਛੇ ਵੀ ਚੱਲਦੀ ਹੈ?
ਨਹੀਂ ਜੀ, ਅੱਗੇ ਪਿੱਛੇ ਵੀ ਚੱਲਦੀ ਹੈ ਜੀ। ਜੇ ਵਿਸ਼ੇਸ਼ ਦਿਹਾੜੇ ਹੁੰਦੇ ਆ ਸਾਡੇ ਹੋਲੇ ਮਹੱਲੇ ਤੇ ਵੀ, ਆ ਸਭਾ ਦੇ ਦਿਹਾੜਿਆਂ ਤੇ ਵੀ, ਤੇ ਇਹ ਤੋਂ ਬਾਅਦ ਅਸੀਂ ਜਾਣਾ ਜੀ ਮਹਾਰਾਜ ਪ੍ਰਕਾਸ਼ ਦਿਹਾੜੇ ਤੇ ਪਟਨਾ ਸਾਹਿਬ, ਹਜੂਰ ਸਾਹਿਬ ਵੀ ਇਹ ਦਸਤਾਰਾਂ ਦੀ ਸੇਵਾ ਚੱਲਦੀ ਹੈ ਜੀ। ਹਾਂਜੀ।
ਜਿਵੇਂ ਤੁਸੀਂ ਬੱਚਿਆਂ ਦੇ ਬੰਨ੍ਹਦੇ ਹੋ, ਦਮਾਲੇ ਬੰਨ੍ਹਦੇ ਹੋ, ਦਸਤਾਰਾਂ ਬੰਨ੍ਹਦੇ ਹੋ, ਕੀ ਸਿਖਲਾਈ ਲਈ ਵੀ ਬੱਚੇ ਤੁਹਾਡੇ ਕੋਲ ਆਉਂਦੇ ਨੇ?
ਹਾਂਜੀ, ਸਿਖਲਾਈ ਲਈ ਆਉਂਦੇ ਆ ਭਾਈ ਸਾਹਿਬ ਜੀ, ਤੇ ਉਹਨਾਂ ਨੂੰ ਫਿਰ ਸਿਖਾਈ ਦਾ ਵੀ ਦਮਾਲਾ ਇਸ ਤਰ੍ਹਾਂ ਲੜ ਲਾਈਦੇ ਆ, ਐਦਾਂ ਕੱਲਾ ਕੱਲਾ ਲੜ ਕੇ ਲਾਈਦਾ, ਕਿਉਂਕਿ ਜੇ ਸਿੱਧਾ ਲਾਉਂਦੇ ਆ ਟੋਪੀ ਵਾਲੇ ਹੋ ਜਾਂਦਾ।